ਮੈਂ ਮਜਨੀਤ ਕੋਹਰਾ ਤੇ ਮੈਂ ਗੁਦਾਸਪੁਰ ਸੰਤ ਨਗਰ ਦੀ ਰਹਿਣ ਵਾਲੀ ਆ ਤੇ ਮੈਨੂੰ ਲੈਂਗੁਏਜਸ ਚ ਇੰਟਰਸਟ ਇਸ ਲਈ ਪਿਆ ਸੀ ਜਦੋਂ ਕੋਵਿਡ ਦਾ ਟਾਈਮ ਆਇਆ ਸੀ ਉਦੋਂ ਲੌਕਡਾਊਨ ਲੱਗ ਗਿਆ ਸੀ ਤੇ ਸਾਡੇ ਸਾਰਿਆਂ ਕੋਲ ਬਹੁਤ ਫ੍ਰੀ ਟਾਈਮ ਸੀ ਤੇ ਆਪਣੇ ਫ੍ਰੀ ਟਾਈਮ ਨੂੰ ਕੰਜ਼ੂਮ ਕਰਨ ਵਾਸਤੇ ਮੈਂ ਲੈਂਗੁਏਜਸ ਸਿੱਖਣੀਆਂ ਸਟਾਰਟ ਕੀਤੀ ਆ ਤੇ ਸਭ ਤੋਂ ਪਹਿਲੇ ਮੈਂ ਕੋਰੀਅਨ ਸਿੱਖੀ ਸੀ ਜੇ ਮੈਨੂੰ ਕੋਰੀਅਨ ਸਿੱਖਣ ਚ ਇੰਟਰਸਟ ਇਸ ਕਾਰਨ ਆਇਆ ਕਿਉਂਕਿ ਮੈਂ ਕੋਰੀਅਨ 뮤ਜ਼ਿਕਸ ਆਨ ਦੀ ਸੀ ਤੇ ਮੇਰੇ ਕੋਲ ਕੋਈਆਂ ਨੇ ਦੋਸਤ ਵੀ ਆ ਗਏ ਸੀ ਉਹਨਾਂ ਨਾਲ ਗੱਲਬਾਤ ਕਰਨ ਵਾਸਤੇ ਮੈਂ ਕੋਰੀਅਨ ਸਿੱਖੀ ਤੇ ਫਿਰ ਕੋਰੀਅਨ ਸਿੱਖਣ ਤੋਂ ਬਾਅਦ ਮੈਨੂੰ ਫਿਰ ਫ੍ਰੈਂਚ 'ਚ ਇੰਟਰਸਟ ਲੱਗ ਗਿਆ ਤੇ ਮੈਂ ਫ੍ਰੈਂਚ ਵੀ ਸਿੱਖੀ ਉਸ ਤੋਂ ਬਾਅਦ ਫਿਰ ਲੈਂਗੁਏਜਸ ਸਿੱਖਦੇ ਸੰਦੇ ਮੇਰਾ ਇੰਟਰਸਟ ਇੱਕ ਪੈਸ਼ਨ ਬਣ ਗਿਆ ਤੇ ਮੈਂ ਪੈਸ਼ਨ ਨੂੰ ਹੁਣ ਅਜੇ ਵੀ ਰਿਜ਼ਿਊਮ ਕਰ ਰਹੀ ਆ ਜਿੱਦਾਂ ਬਾਕੀ ਲੈਂਗੁਏਜਸ ਸਿੱਖਣ ਵਾਸਤੇ ਜਦੋਂ ਮੈਨੂੰ ਚਾਰ ਲੈਂਗੁਏਜਸ 'ਚ ਮੇਰੇ ਕੋਲ ਸਰਟੀਫਿਕੇਟਸ ਆ ਤੇ ਬਾਕੀ ਸੱਤ ਲੈਂਗੁਏਜਸ ਮੈਂ ਬੋਲ ਸਕਦੀ ਆ ਕਿੰਨਾ ਸਮਾਂ ਲੱਗਾ ਪਹਿਲੀ ਲੈਂਗੁਏਜ ਸਿੱਖਣ ਨੂੰ ਤੇ ਇੱਕ ਇੱਕ ਲੋਕਡਾਊਨ ਵਿੱਚ ਕਿਹੜੀ ਕਿਹੜੀ ਲੈਂਗੁਏਜ ਸਿੱਖੀ ਸੀ ਅ ਪਹਿਲੀ ਕੋਰੀਅਨ ਸਿੱਖਣ ਨੂੰ ਮੈਨੂੰ 4-5 ਮਹੀਨੇ ਲੱਗੇ ਸੀ ਜਿੱਦਾਂ ਮੈਂ ਦਿਨ ਦੇ 6-6 ਘੰਟੇ 7-7 ਘੰਟੇ ਉਹਨੂੰ ਸਿੱਖਣ ਨੂੰ ਲਾਂਦੀ ਸੀ ਤੇ ਲੋਕਡਾਊਨ ਦੇ ਵਿੱਚ ਮੈਂ ਦੋ ਹੀ ਲੈਂਗੁਏਜੇ ਸਿੱਖ ਪਾਈ ਸੀ ਇੱਕ ਕੋਰੀਅਨ ਤੇ ਇੱਕ ਫ੍ਰੈਂਚ ਉਸ ਤੋਂ ਬਾਅਦ ਕਿਹੜੀ ਕਿਹੜੀ ਭਾਸ਼ਾ ਸਿੱਖੀ ਉਹ ਤੋਂ ਬਾਅਦ ਮੈਂ ਜਪਾਨੀ ਸਿੱਖੀ ਜਰਮਨ ਸਿੱਖੀ ਸਪੈਨਿਸ਼ ਸਿੱਖੀ ਫਿਰ ਮੈਂ ਚਾਈਨੀਜ਼ ਵੀ ਸਿੱਖੀ ਸੀ ਬੇਸਿਕਸ ਵਗੈਰਾ ਉਹਦੇ ਜੇ ਹਿੰਦੀ ਮੇញਾਬੀ ਨੂੰ ਮਿਲਾ ਕੇ ਕੁੱਲ ਪਛਾਵਾਂ ਦੀ ਗੱਲ ਕੀਤੀ ਜੇ ਕਿੰਨੀ ਪਛਾਵਾਂ ਗਿਆਨ ਹੈ ਮੈਨੂੰ 10 ਭਾਸ਼ਾਵਾਂ ਦਾ ਗਿਆਨ ਹੈ ਗਾਚੇ ਉਹਨਾਂ ਨੂੰ ਹਿੰਦੀ ਪੰਜਾਬੀ ਇੰਗਲਿਸ਼ ਨਾਲ ਐਡ ਕਰੀਏ ਕੋਰੀਆ 'ਚ ਜਿਹੜਾ ਉਹ ਕੋਰੀਆ ਡਾਟ ਡਾਟ ਟੈਸਟ ਹੋਇਆ ਸੀ ਕਿੱਥੇ ਹੋਇਆ ਸੀ ਤੇ ਕੌਣ-ਕੌਣ ਆਇਆ ਸੀ ਉਹਨੂੰ ਕਿੰਨੇ ਕਿੰਨੇ ਪਾਰਟਿਸਪੀਕੇਟ ਜਿਹੜਾ ਮੇਰਾ ਕੋਰੀਆ 'ਚ ਐਗਜ਼ਾਮ ਹੋਇਆ ਸੀ ਉਹ ਦਿੱਲੀ ਜਵਾਹਰ ਲਾਲ ਨਰੋ ਯੂਨੀਵਰਸਿਟੀ ਹੋਇਆ ਸੀ ਤੇ ਦਿੱਲੀ 'ਚ ਉਹਦੇ 750 ਸੀਟ ਸੀ ਤੇ ਪੂਰੇ ਇੰਡੀਆ 'ਚ ਸਿਰਫ 1000 ਸੀਟ ਸੀ ਪੰਜਾਬ 'ਚ ਪੜ੍ਹ ਸੁਣ ਤੀ ਕਿ ਤੱਕ ਲੈਣ ਹਾਂਜੀ ਗੁਦਾਸ ਪੁੱਛਤ ਮੈਂ ਹੀ ਜਦੋਂ ਉੱਥੇ ਬਾਕੀ ਸਟੇਟਸ ਦੇ ਵੀ ਲੋਕੀ ਆਏ ਜਿਹਦਾ ਉੱਤਰਾਖੰਡ ਉੱਤਰ ਪ੍ਰਦੇਸ਼ ਬਾਕੀ ਸਟੇਟਸ ਲਈ ਦਿੱਲੀ ਦੇ ਨਾਲ ਆਗਦੀ ਆ ਤੇ ਅ ਫੋਰ ਜੇ ਆਪਾਂ ਗੈਸ ਕਰੀਏ ਤੇ ਪੰਜਾਬ ਤੋਂ ਸਿਰਫ ਮੈਂ ਹੀ ਸੀ ਕਿਹੜੀ ਕਲਾਸ ਪੜ੍ਹਦੇ ਕਿੱਥੇ ਸਟਡੀ ਕਰ ਰਹੀ ਸੀ ਮੈਂ ਕੈਲਡੋਨੀਅਨ ਇੰਟਰਨੈਸ਼ਨਲ ਸਕੂਲ ਪਠਾਨਕੋਟ ਪੜ੍ਹਦੀ ਆ ਤੇ ਮੈਂ 10th ਕਲਾਸ ਚਾਂ ਚਾਹ ਜੇ ਮੇਰਾ ਗੋਲ ਇਹ ਹੈ ਕਿ ਜਿੱਦਾਂ ਉਹਨੇ ਇੰਟਰਸਟ ਮੇਰਾ ਪੈਸ਼ਨ ਬਣ ਗਿਆ ਤੇ ਮੈਂ ਇੱਕ ਐਮਬੈਸੀਚਰ ਟਰਾਂਸਲੇਟਰ ਬਣਨਾ ਕੀ ਕਾਰਨ ਹੈ ਕਿਉਂਕਿ ਪਹਿਲੇ ਸਿਰਫ ਇੰਟਰਸਟ ਸੀ ਤੇ ਇੰਟਰਸਟ ਐਜ਼ ਅ ਹੌਬੀ ਸੀ ਕਿ ਹੌਬੀ ਆ ਉਹਨੂੰ ਨਾਲ ਨਾਲ ਕੰਟੀਨਿਊ ਕਰਾਂਗੇ ਪਰ ਸਿੱਕਦੇ ਸਿੱਕਦੇ ਮੇਰਾ ਪੈਸ਼ਨ ਬਣ ਗਿਆ ਕਿ ਇਹ ਚੀਜ਼ ਜਿਹੜਾ ਮੈਂ ਵਧੀਆ ਇਹ ਚੀਜ਼ ਜਿਹੜਾ ਮੈਂ ਕਰ ਸਕਦੀ ਆ ਤੇ ਪੈਸ਼ਨ ਨੂੰ ਅੱਗੇ ਕੰਟੀਨਿਊ ਕਰਨ ਵਾਸਤੇ ਮੇਰਾ ਏਮ ਟਰਾਂਸਲੇਟਰ ਬਣ ਗਿਆ ਗੋਲ ਅਚੀਵ ਕਰਨ ਵਾਸਤੇ ਕਿਸ ਤਰ੍ਹਾਂ ਦੀ ਤਿਆਰੀ ਚੱਲ ਰਹੀ ਹੁਣ ਮੇਰੀ ਤਿਆਰੀ ਚੱਲ ਰਹੀ ਆ ਜਿੱਦਾਂ ਹੁਣ ਮੈਨੂੰ ਆਨਲਾਈਨ ਕੋਸ਼ਿਸ਼ ਕਰਨੀ ਪਈਆਂ ਲੈਕਚਰਸ ਲੈਣ ਦੀ ਪਈਆਂ ਸਰਟੀਫਿਕੇਟਸ ਮਿਲਦੇ ਪਈਆਂ ਤੇ ਅੱਗੇ ਹੁਣ ਮੈਂ ਜਿੱਦਾਂ ਕਾਲਜ ਚ ਜਾ ਕੇ ਉਹਨਾਂ ਦੀ ਡਿਗਰੀਸ ਕਰਾਂਗੀ ਤੇ ਇਹ ਮੇਰਾ ਜੇ ਪਲਾਨ ਹੈ ਘਰਦਿਆਂ ਦੀ ਬਹੁਤ ਸਪੋਰਟ ਹੈ ਜਿਦਾ ਮੇਰੇ ਪੇਰੈਂਟਸ ਦੀ ਬਹੁਤ ਸਪੋਰਟ ਹੈ ਉਹ ਮੇਰੇ ਇਨਾਂ ਦੀ ਮਤਲਬ ਮੈਨੂੰ ਸਪੋਰਟ ਕਰਦੇ ਆ ਮੇਰੇ ਪੈਸ਼ਨ ਚ ਸਪੋਰਟ ਕਰਦੇ ਕਦੀ ਮੈਨੂੰ ਰੋਕਿਆ ਨਹੀਂ ਕਿ ਤੂੰ ਇਹ ਨਹੀਂ ਕਰਨਾ ਤੂੰ ਉਹ ਵਾਲੀ ਲੈਂਗੁਏਜਸ ਨਹੀਂ ਕਰਨੀ ਉਹ ਹਰ ਇੱਕ ਸਪੋਰਟ ਕਰਦੇ ਨੇ ਤੇ ਉਹਨਾਂ ਦੇ ਸਹਿੱਤੇ ਹੀ ਇਹ ਸਾਰਾ ਕੁਝ ਹੁੰਦਾ ਪਿਆ ਤੇ ਘਰਦਿਆਂ ਦੀ ਮੰਮੀ ਆਪਣੇ ਕਹਿਣੀ ਹੈਗਾ ਵੀ ਤੂੰ ਕੀ ਬੋਲ ਰਹਿਣੀ ਚਾਈਨੀਜ਼ ਉਹਨਾਂ ਨੂੰ ਸਮਝ ਨਹੀਂ ਆਂਦੀ। ਉਹਨਾਂ ਨੂੰ ਤੇ ਅਜੇ ਮਦਦ ਸਮਝ ਨਹੀਂ ਆਂਦੀ ਮੈਂ ਕੀ ਕੀ ਬੋਲਦੀ ਆਂ ਪਰ ਉਹਨਾਂ ਨੇ ਕਦੀ ਮਤਲਬ ਡਾਂਟਿਆ ਵਗੈਰਾ ਨਹੀਂ ਮਜ਼ਾਕ ਵਗੈਰਾ ਜ਼ਰੂਰ ਕੀਤਾ। ਮੇਰਾ ਨਾਮ ਮਨਪ੍ਰੀਤ ਕੋਰ ਹੈ ਔਰ ਮੈਂ ਅਜਨੀਦੀ ਮਦਰ ਆਂ। ਔਰ ਲਾਕਡਾਊਨ ਵਿੱਚ ਹੀ ਇਹਨੂੰ ਇੰਟਰਸਟ ਲੱਗ ਪਿਆ ਸੀਗਾ ਇਹਦੇ ਵਿੱਚ ਕੋਰੀਅਨ ਵਗੈਰਾ ਸਾਰੀ ਲੈਂਗੁਏਜ ਸਿੱਖਣ ਚ ਤੇ ਮੈਨੂੰ ਜੋ ਬੇਟੀ ਨੇ ਪ੍ਰਾਊਡ ਮਹਿਸੂਸ ਕਰਾਇਆ ਹੈ ਮੈਂ ਉਸ ਤੋਂ ਵੱਧ ਵੀ ਇਹਦੀ ਥੈਂਕਫੁਲ ਆਂ। ਕਿ ਇਹਨੇ ਸਾਨੂੰ ਇੰਨਾ ਪ੍ਰਾਊਡ ਮਹਿਸੂਸ ਕਰਾਇਆ ਹੈ ਤੇ ਥੈਂਕਫੁਲ ਇਸ ਲਈ ਵੀ ਹਾਂ ਕਿ ਇਹਨੇ ਇੱਕ ਬਹੁਤ ਹੀ ਯੂਨੀਕ ਮਤਲਬ ਆਪਣਾ ਕੈਰੀਅਰ ਓਪਰਚੁਨਿਟੀ ਚੁਣੀ ਹੈ ਔਰ ਆਪਣੀ ਜਨਰੇਸ਼ਨ ਵਾਸਤੇ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ ਕਿ ਉਹ ਵੀ ਇੱਕ ਆਪਣੇ ਮਤਲਬ ਜੋ ਏਮ ਹੁੰਦੇ ਨੇ ਰੈਗੂਲਰ ਉਹਨਾਂ ਦੇ ਕਿ ਅਸੀਂ ਆਫੀਸਰ ਲਾਈਨ 'ਚ ਜਾਣਾ ਹੈ ਜਾਂ ਡਾਕਟਰ ਬੰਨਾ ਇੰਜੀਨੀਅਰ ਬੰਨਾ ਇੱਕ ਯੂਨੀਕ ਇੱਕ ਡਿਫਰੈਂਟ ਵੇ ਹੈ ਕਿ ਮਤਲਬ ਬੱਚਿਆਂ ਨੂੰ ਇੱਕ ਇਹਨੇ ਬਹੁਤ ਵੱਡੇ ਐਗਜ਼ਾਮਪਲ ਸੈੱਟ ਕੀਤੀ ਹੈ ਤੇ ਮੈਂ ਇਸ ਲਈ ਵੀ थैंकफुल ਵੀ ਹਾਂ ਤੇ ਬਹੁਤ ਪ੍ਰਾਊਡ ਹਾਂ ਮਤਲਬ ਇਹ ਸੁਣਦੀ ਹੈ ਸਿੱਖਦੀ ਹੈ ਤੇ ਇੰਟਰਸਟ ਮੈਨੂੰ ਨਹੀਂ ਹੋਇਆ ਬਟ ਹਾਂ ਖੁਸ਼ੀ ਜ਼ਰੂਰ ਹੁੰਦੀ ਹੈ ਕਿ ਬੱਚਾ ਇਹ ਚੀਜ਼ ਮਤਲਬ ਕਾਰਿਆ ਹੈ ਅੱਗੇ ਵੱਧ ਰਿਹਾ ਹੈ ਤੇ ਇਸ ਵਿੱਚ ਮੈਂ ਮਤਲਬ ਖੁਸ਼ ਹੁੰਨੀ ਹਾਂ ਬੱਚੇ ਵੱਲ ਦੇਖ ਕੇ ਤੇ ਅੱਜ ਜੋ ਇੰਨੇ ਸੌਂ ਪ੍ਰਾਊਡ ਫੀਲ ਕਰਾਇਆ ਹੈ ਤੇ ਉਹਦੇ ਵਾਸਤੇ ਰੀਅਲੀ ਇੱਕ 빅 थैंकफुल ਹਾਂ ਆਪਣੇ ਬੱਚੇ ਦੀ ਜਿਸ ਤਰ੍ਹਾਂ ਤੁਸੀਂ ਮੈਂ ਆਪਣੇ ਕੋਲ ਕਿਹਾ ਕਿ ਇੱਕ ਡਿਫਰੈਂਟ ਕਨਸੈਪਟ ਜਿਹੜਾ ਨੇ ਚੋੜਿਆ ਹੈਗਾ ਬੇਟੀ ਹੈ ਨਾ ਹਾਂਜੀ ਕਿਉਂਕਿ ਹੈਲਪ ਦੀ ਵੀ ਜਰੂਰਤ ਹੁੰਦੀ ਹੈ ਜਦੋਂ ਕੋਈ ਨਹੀਂ ਪਤਾ ਲੱਗਦਾ ਪੁੱਛਣਾ ਵੀ ਹੁੰਦਾ ਮੈਂ ਵੀ ਆਪਣਾ ਵੀ ਕਿੱਥੋਂ ਕੀ ਕਰਾਂ ਕਦੀ ਪੁੱਛ ਦੀ ਕੋਸ਼ਿਸ਼ ਕੀਤੀ ਨਹੀਂ ਕਿਉਂਕਿ ਉਹ ਭਾਸ਼ਾ ਮਤਲਬ ਵੱਖਰੀ ਨਹੀਂ ਮੇਰੇ ਕੋਲ ਤੁਹਾਨੂੰ ਨਹੀਂ ਹੁੰਦੀਆਂ ਹਾਂਜੀ ਅ ਉਸ ਵਾਸਤੇ ਇਹਦੇ ਪਾਪਾ ਨੇ ਉਹਨੂੰ ਬਹੁਤ ਗਾਈਡ ਕੀਤਾ ਹੈ ਔਰ ਉਹਨਾਂ ਨੇ ਐਕਚੁਅਲੀ ਉਹ ਰੀਅਲੀ ਇਹਨਾਂ ਇਹਦੇ ਵਾਸਤੇ ਬਹੁਤ ਵੱਡੇ ਇਸ ਚੀਜ਼ ਲਈ ਗਾਈਡ ਰਹੇ ਨੇ ਉਹਨਾਂ ਨੇ ਮਤਲਬ ਯੂਨੀਵਰਸਿਟੀ ਦੇ ਨੂੰ ਐਗਜ਼ਾਮ ਲਈ ਕਿਹਾ ਕਿ ਅਸਾਂ ਤੂੰ ਐਗਜ਼ਾਮ ਦੇ ਤੇ ਇਨ ਨੇ ਫਿਰ ਉਸ ਚੀਜ਼ ਨੂੰ ਅੱਗੇ ਵਧਾ ਵਧਾਉਂਦੀ ਗਈ ਉਸ ਦਾ ਪੈਸ਼ਨ ਸੀਗਾ ਕਿ ਮੈਂ ਸਿੱਖਣਾ ਹੈ ਬਟ ਜਿਸ ਤਨ ਹੁਣ ਅਸੀਂ ਇਹਦਾ ਟੌਪਿਕ ਦਾ ਐਗਜ਼ਾਮ ਦਿੱਲੀ ਦਾ ਆਇਆ ਹੈ ਉਹ ਵੀ ਇਹਨਾਂ ਨੇ ਮਤਲਬ ਇਹ ਚੀਜ਼ ਨੂੰ ਸਰਚ ਕਰਕੇ kiya ਚੀਜ਼ ਤੇ ਆਪਣੇ ਐਗਜ਼ਾਮ ਦੇ ਕੇ ਸਰਟੀਫਿਕੇਟ ਹਾਸਿਲ ਕਰ ਸਕਦੀ ਹੈ ਤੇ ਅਸੀਂ ਇਸ ਚੀਜ਼ ਲਈ ਨੂੰ ਮੋਟੀਵੇਟ ਕਰਦੇ ਰਹਿੰਦੇ ਆਂ ਬੇਟੀ ਕਣੀ ਵੀ ਆਪਣਾ ਜਿਹੜਾ ਗੋਲ ਨੇ ਅਚੀਵ ਕਰਨਾ ਹੈ ਉਹਦੇ ਵਾਸਤੇ ਕਿਸ ਤਰ੍ਹਾਂ ਤਿਆਰੀ ਕੀਤੀ ਜਾ ਰਹੀ ਹੈ ਕੀ ਕੁਛ ਕੀਤਾ ਜਾ ਰਿਹਾ ਹਾਂ ਹਾਂ ਹੁਣ ਨੈਕਸਟ ਇਹਦਾ ਇਹ ਹੈ ਕਿ ਇਹਨੇ ਮਤਲਬ ਉਹਦੇ ਵਿੱਚ ਡਿਗਰੀਜ਼ ਆਪਣੇ ਪਲੱਸ 2 ਤੋਂ ਬਾਅਦ ਲਏਗੀ ਔਰ ਫਿਰ ਉਹ ਆ ਆਪਣਾ ਇਸ ਵਿੱਚ ਆਪਣਾ ਕਰੇਗੀ ਕਰੀਅਰ ਬਣਾਏਗੀ। ਪਸਵਾਲ ਜਿਸ ਤਰ੍ਹਾਂ ਦੇ ਨਾਲ ਅਜਿਹੀ ਵੀ ਕਈ ਮਾਪੇ ਹੈਗੇ ਨੇ ਜਿਹੜੇ ਕਹਿੰਦੇ ਵੀ ਬੇਟੀਆਂ ਨੂੰ ਨਹੀਂ ਪੜਾਉਣਾ ਚਾਹੀਦਾ। ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਹੋਂ ਤੇ ਦੇਖੋ ਮੇਰੇ ਖਿਆਲ ਨਾਲ ਇਹ ਸੋਚ ਕਾਫੀ ਬਦਲ ਚੁੱਕੀ ਆ। ਹਰ ਪੇਰੈਂਟਸ ਦੀ ਕਿ ਉਹ ਆਪਣੇ ਬੱਚਿਆਂ ਨੂੰ ਘਰ ਨਹੀਂ ਬਿਠਾਉਂਦੇ। ਜਾਂ ਇਹ ਸੋਚ ਨਹੀਂ ਹੈ। ਔਰ ਬਹੁਤ ਸਾਰੀਆਂ ਸਾਡੇ ਦੇਸ਼ ਦੀਆਂ ਬੇਟੀਆਂ ਨੇ ਬਹੁਤ-ਬਹੁਤ ਵੱਡੇ ਐਗਜ਼ਾਮਪਲ ਸੈੱਟ ਕੀਤੇ ਆ। ਸਾਰਿਆਂ ਵਾਸਤੇ ਇੱਕ ਬਹੁਤ ਹੀ ਹਟ ਕੇ ਕੰਮ ਕਰਕੇ ਈਵਨ ਕਿ ਸਾਡੇ ਦੇਸ਼ ਦੇ ਜਿਹੜੇ ਮੁੰਡੇ ਨੇ ਉਹ ਉਸ ਚੀਜ਼ ਨੂੰ ਆਪਣੇ ਮਤਲਬ ਵੇ ਤਾਂ ਹਟ ਚੁੱਕੇ ਨੇ ਜਿਸ ਸਾਡੇ ਪੰਜਾਬ ਚ ਤੇ ਨਸ਼ਿਆਂ ਚ ਜਿਆਦਾ ਪੈ ਚੁੱਕੇ ਨੇ ਜਾਂ ਬਾਹਰ ਫੋਰਨ ਕੰਟਰੀ ਚ ਸੈਟਲ ਹੋ ਰਹੇ ਨੇ ਪਰ ਬੇਟੀਆਂ ਨੇ ਸਾਡੇ ਦੇਸ਼ ਵਿੱਚ ਰਹਿ ਕੇ ਬਹੁਤ ਵੱਡੀ ਐਗਜ਼ਾਮਪਲ ਸੈੱਟ ਕੀਤੀ ਆ ਤੇ ਵਨ ਆਫ ਮਾਈ ਡਾਟਰ ਇਹਨੇ ਵੀ ਇੱਕ ਬਹੁਤ ਵੱਡੀ ਐਗਜ਼ਾਮਪਲ ਸੈੱਟ ਕੀਤੀ ਆ ਤੇ ਕਿਸੇ ਦੀ ਸੋਚ ਨਹੀਂ ਅੱਜਕੱਲ ਕਿ ਬੱਚਿਆਂ ਨੂੰ ਬੇਟੀਆਂ ਨੂੰ ਮੈਨੂੰ ਨਹੀਂ ਲੱਗਦਾ ਕਿ ਅਗਰ ਜੇ ਕਿਸੇ ਦੀ ਹੈ ਵੀ ਹੈ ਤੇ ਉਹ ਦੇਖਣ ਤੇ ਆਪਣੀ ਸੋਚ ਨੂੰ ਬਦਲਣ ਬਸ ਸਹੀ ਮੈਸੇਜ ਦਵਾਂਗੀ। ਹਾਂਜੀ ਮੇਰਾ ਨਾਮ ਮਨਦੀਪ ਸਿੰਘ ਹੈ। ਮੈਂ ਸੰਤਨਗਰ ਗੁਰਦਾਸਪੁਰ ਦਾ ਵਾਸੀ ਹਾਂ। ਤੇ ਅਜਨੀਤ ਜਦੋਂ 7th 6th ਕਲਾਸ ਵਿੱਚ ਪੜ੍ਹਦੀ ਸੀਗੀ ਉਦੋਂ ਇਹਨੂੰ ਥੋੜਾ ਥੋੜਾ ਆਪਣਾ ਕੋਰੀਅਨ ਮਿਊਜ਼ਿਕ ਵੱਲ ਧਿਆਨ ਜਾਣਾ ਸ਼ੁਰੂ ਕੀਤਾ। ਫਿਰ ਇਹਨੇ ਕੋਰੀਅਨ ਸਿੱਖਣੀ ਸ਼ੁਰੂ ਕਰਤੀ। ਉਸ ਤੋਂ ਬਾਅਦ ਜਦੋਂ ਮੈਨੂੰ ਪਤਾ ਲੱਗਾ ਕਿ ਇਹਦਾ ਕੋਰੀਅਨ ਲੈਂਗੁਏਜ ਵਿੱਚ ਇੰਟਰਸਟ ਚੱਲ ਗਿਆ ਫਿਰ ਇਹਨੂੰ ਮੈਂ ਕਿਹਾ ਕਿਉਂ ਨਾ ਤੂੰ ਆਪਣੀ ਲੈਂਗੁਏਜ ਪਰਸੂ ਕਰ। ਫਿਰ ਆਨਲਾਈਨ ਇਹਦੇ ਪੇਪਰ ਦਵਾਏ। ਫਿਰ ਜਦੋਂ ਉਹਨੂੰ ਉੱਚੋ ਕੌਨਫੀਡੈਂਸ ਮਿਲਿਆ ਫਿਰ ਹੋਰ ਲੈਂਗੁਏਜ ਫ੍ਰੈਂਚ ਵੱਲ ਗਈ ਫਰ ਜਰਮਨ ਫਰ ਜਪਨੀਜ਼ ਇਦਾਂ ਹੀ ਕਰਦੇ ਕਰਦੇ ਉਹਨੂੰ ਥੋੜਾ ਹੋਰ ਬਾਕੀ ਲੈਂਗੁਏਜਸ ਵਾਲੇ ਦਾ ਧਿਆਨ ਗਿਆ ਤੇ ਚਾਰ ਲੈਂਗੁਏਜਸ ਨੇ ਸਰਟੀਫਿਕੇਟ ਲਏ ਆ ਤੇ ਤਿੰਨ ਲੈਂਗੁਏਜ ਵੈਸੇ ਬੋਲ ਲੈਂਦੀ ਆ ਕਿਉਂਕਿ ਟਾਈਮ ਨਹੀਂ ਮਿਲੇ ਉਸ ਤੋਂ ਬਾਅਦ ਸਟੱਡੀ ਸਟਾਰਟ ਹੋ ਗਈਆਂ ਇਹ ਸਾਰਾ ਕੁਝ ਲੋਕਡਾਊਨ ਦੇ ਵਿੱਚ ਹੀ ਇਹਦੇ ਨਾਲ ਸਪੋਰਟ ਆਪਾਂ ਕੀਤੀ ਤੇ ਹੁਣ ਅੱਗੇ ਹੋਰ ਵੀ ਲੈਂਗੁਏਜ ਕਰੇਗੇ ਤੁਸੀਂ ਕਿਹੜੀ ਜਿੱਕਨੀ ਕੋਸ਼ਿਸ਼ ਕੀਤੀ ਬੜੀ ਕੋ ਮੈਂ ਲੱਗੇ ਬੈਠਦਾ ਜਰੂਰ ਹੁੰਦਾ ਸੀਗਾ ਕਰਦਾ ਸੀਗਾ ਮਗਰ ਮੈਨੂੰ 뮤ਜ਼ਿਕ ਪਸੰਦ ਆਉਂਦਾ ਕੋਰੀਅਨ 뮤ਜ਼ਿਕ ਮਗਰ ਮੈਨੂੰ ਪਤਾ ਨਹੀਂ ਲੱਗਦਾ ਕਿ ਬੋਲ ਦੇ ਗਈ ਆ ਉਹ ਮੈਨੂੰ ਨਹੀਂ ਪਤਾ ਜੇ। ਕਿ ਪੁੱਛਿਆ ਹੋਇਆ ਵੀ ਬੁੱਦਸੋ ਸਹੀ ਬੇੜਾ ਬੋਲਦੇ ਕੀ ਨੇ। ਹਾਂ ਮੈਂ ਪੁੱਛਦਾ ਰੰਨਾ ਕਿ ਬੋਲਦੇ ਕੀ ਆ ਇਹ ਰਾਜ਼ੀ ਰਹਿੰਦੇ ਕੀ ਇਸ ਤਰ੍ਹਾਂ ਬੋਲਦੇ ਬੋਲਦੇ। ਮਗਰ ਮੈਂ ਸਾਨੂੰ ਨੇ ਸਾਨੂੰ ਬਸ ਉਹ ਜਿਹੜਾ ਜਿਹੜੇ ਬਣਾਉਂਦੇ ਆਂ ਦਾ ਅਲਫਾਬੈਟ ਉਹ ਮੈਨੂੰ ਆਉਂ ਲੱਗਦਾ ਪਤਾ ਕਿੜੇ ਮਕੋੜੇ ਜਿਹਾ ਪਤਾ ਕੀ ਬਣਾ ਦਿੰਦੇ ਆ ਤੇ ਉਹਦਾ ਨਹੀਂ ਇੰਨਾ ਜ਼ਿਆਦਾ ਪਤਾ ਲੱਗਦਾ। ਹੁਣ ਬੇਟੀ ਕੀ ਕਹਿੰਦੀ ਹੈ ਕੀ ਬਣਾ ਚਾਹੀਦੀ ਹੈ? ਬੇਟੀ ਦਾ ਬਸ ਇਹੀ ਹੈ ਕਿ ਪਹਿਲੇ ਤਾਂ ਨੇ ਹੁਣ 10th ਦੇ ਵਿੱਚ ਉਹਦਾ ਕੋਰੀਅਨ ਟਾਪਿਕ ਦਾ ਪੇਪਰ ਦਿੱਤਾ ਹੁਣ ਫ੍ਰੈਂਚ ਦੀ ਫਿਰ ਦੇਗੀ ਏ2 ਲੈਵਲ ਦੇਗੀ ਫਿਰ ਪਲੱਸ 2 ਤੋਂ ਬਾਅਦ ਇਹ ਟਾਪਿਕ ਦਾ ਹਾਈਅਰ ਵਰਜਨ ਟਾਪਿਕ 2 ਉਹਦਾ ਉਹ ਦੇਗੀ ਤੇ ਫ੍ਰੈਂਚ ਦਾ ਬੀ2 ਲੈਵਲ ਦੇਗੀ ਉਸ ਤੋਂ ਬਾਅਦ ਕਹਿੰਦੀ ਕਿ ਮੈਂ ਤਿੰਨ ਡਿਗਰੀਆਂ ਇਕੱਠੀਆਂ ਕਰਨੀਆਂ ਆਪਣੀਆਂ ਫ੍ਰੈਂਚ ਦੀ ਗ੍ਰੈਜੂਏਸ਼ਨ ਕੋਰੀਅਨ ਦੀ ਤੇ ਇੰਗਲਿਸ਼ ਆਨਰ ਤੇ ਉਸ ਤੋਂ ਬਾਅਦ ਕਹਿੰਦੀ ਮੈਂ ਟਰਾਂਸਲੇਟਰ ਐਮਬੈਸੀ ਚ ਲੱਗਣਾ ਕਿਸ ਤਰ੍ਹਾਂ ਦੀ ਤਿਆਰੀ ਚੱਲਦੀ ਹੈ ਘਰ ਆਦ ਮਤਲਬ ਕਿ ਵਧੀਆ ਜਦੋਂ ਬੱਚਾ ਪੜਦਾ ਹੋਵੇ ਤੇ ਫਿਰ ਮਾਪਿਓ ਨੇ ਸਪੋਰਟ ਕਰਨੀ ਚਾਹੀਦੀ ਆ ਉਹਨੂੰ ਮਤਲਬ ਕਿ ਉਹਨੂੰ ਹੌਸਲਾ ਫੁਜਾਈ ਕਰਨੀ ਚਾਹੀਦੀ ਆ ਜੋ ਮੰਗਦੀ ਆ ਚਲੋ ਮੈਂ ਅਰਨਿੰਗ ਹੈਂਡ ਆਪਣਾ ਸਿੰਗਲ ਅਰਨਿੰਗ ਹੈਂਡ ਆ ਇਹਦੇ ਮਦਰ ਹਾਊਸ ਵਾਈਫ ਆ ਫਿਰ ਵੀ ਜੋ ਬੱਚਾ ਡਿਮਾਂਡ ਕਰਦਾ ਸਾਨੂੰ ਪੂਰੀਆਂ ਕਰਨੀਆਂ ਪੈਂਦੀਆਂ ਤੇ ਕਰਨੀਆਂ ਚਾਹੀਦੀਆਂ ਕਿਉਂਕਿ ਜੇ ਬੱਚਾ ਇੰਟਰਸਟ ਲੈਣਦਾ ਸਟੱਡੀ ਚ ਤੇ ਸਾਨੂੰ ਵੀ ਨਾਲ ਉਹਦੇ ਪੂਰੀ ਸਪੋਰਟ ਕਰਨੀ ਚਾਹੀਦੀ ਵੱਟੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਬਸ ਦੇ ਵਿੱਚ ਕਰਵਾਓ ਹਰ ਸਮੱਸਿਆ ਦਾ ਸਮਾਧਾਨ ਕਰਵਾਓ ਜਿਵੇਂ ਗ੍ਰਹਿ ਕਲੇਸ਼ ਨੌਕਰੀ ਕਾਰੋਬਾਰ ਸੌਗਣ ਦੁਸ਼ਮਣ ਤੋਂ ਸਰਕਾਰਾਂ ਲਵ ਮੈਰਿਜ ਪ੍ਰੋਬਲਮ ਵਿਦੇਸ਼ ਯਾਤਰਾ ਕੋਰਟ ਕੇਸ ਪਤੀ ਪਤਨੀ ਦੇ ਵਿੱਚ ਕਲੇਸ਼ ਲੋਟਰੀ ਸੱਟਾ ਨੰਬਰ ਜਾਦੂ ਟਮਣਾ ਕੀਤਾ ਕਰਾਇਆ ਰੂਸੇ ਰੂ ਬਣਾਉਣਾ ਵੀਜ਼ਾ ਪ੍ਰੋਬਲਮ ਗ੍ਰੀਨ ਕਾਰਡ ਹੁਣੇ ਕਾਲ ਕਰੋ ਮੀਆਂ ਸਮਰਜੀ 73409 36488 73409 36488